Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇੰਨੀ ਦਿਨੀ ਤਰਨਤਾਰਨ 'ਚ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ ਅਤੇ ਇਸ ਨੂੰ ਲੈ ਕੇ ਹਰੇਕ ਪਾਰਟੀ ਆਪੋ ਆਪਣੇ ਉਮੀਦਵਾਰ ਦਾ ਸਮਰਥਨ ਕਰ ਰਹੀ ਹੈ। ਜੇਕਰ ਅੱਜ ਪੰਦਰਾਂ ਅਕਤੂਬਰ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਉੱਥੋਂ ਐਲਾਨੇ ਉਮੀਦਵਾਰ ਸਰਦਾਰ ਕਰਨਵੀਰ ਸਿੰਘ ਬੁਰਜ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਨੇ ਸਨ। ਇਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਰਕਰਾਂ ਅਤੇ ਆਗੂਆਂ ਵਿੱਚ ਵੱਡਾ ਜੋਸ਼ ਦੇਖਣ ਨੂੰ ਮਿਲਿਆ। ਬਟਾਲਾ ਤੋਂ ਤਸਵੀਰਾਂ ਪੇਸ਼ ਕਰ ਰਹੇ ਹਾਂ, ਜਿੱਥੇ ਬਟਾਲਾ ਦੇ ਵਿੱਚ ਪੰਜਾਬ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਕਾਂਗਰਸ ਦੇ ਸੀਨੀਅਰ ਨੇਤਾ ਅਤੇ ਪ੍ਰਸਿੱਧ ਸਮਾਜ ਸੇਵਕ ਸਰਦਾਰ gurwindersinghsangar ਦੀ ਅਗਵਾਈ ਵਿੱਚ ਵੱਡਾ ਗੱਡੀਆਂ ਅਤੇ ਬੱਸਾਂ ਦਾ ਕਾਫਲਾ ਤਰਨਤਾਰਨ ਲਈ ਰਵਾਨਾ ਹੋਇਆ। ਇਸ ਮੌਕੇ ਸਰਦਾਰ gurwindersinghsangar ਅਤੇ ਹੋਰ ਆਗੂਆਂ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਵੱਲੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਵੱਡਾ ਗੱਡੀਆਂ ਅਤੇ ਬੱਸਾਂ ਦਾ ਕਾਫਲਾ ਤਰਨਤਾਰਨ ਲਈ ਰਵਾਨਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉੱਥੇ ਉਹ ਜਾ ਰਹੇ ਹਨ ਅਤੇ ਕਾਂਗਰਸ ਦੇ ਉਮੀਦਵਾਰ ਸਰਦਾਰ ਕਰਨਵੀਰ ਸਿੰਘ ਬੁਰਜ ਦੀ ਹਮਾਇਤ ਵਾਸਤੇ ਉੱਥੇ ਪਹੁੰਚ ਕੇ ਉਹਨਾਂ ਦੀ ਸਪੋਰਟ ਕਰਨਗੇ। ਉਹਨਾਂ ਕਿਹਾ ਕਿ ਇਸ ਵਾਰ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਵੱਡੀ ਲੀਡ ਨਾਲ ਜਿੱਤੇਗੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਬਟਾਲਾ ਤੋਂ ਇੱਕ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਰਨਤਾਰਨ ਪੇਪਰ ਫਾਈਲ ਨੋਮੀਨੇਸ਼ਨ ਕਰਨ ਵਾਸਤੇ ਜਾ ਰਹੇ ਹਾਂ। ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਦਸ ਤੋਂ ਬਾਰਾਂ ਬੱਸਾਂ ਤੇ ਪੰਦਰਾਂ ਸੋਲਾਂ ਗੱਡੀਆਂ ਆਪਾਂ ਲੈ ਕੇ, ਕਾਫਲਾ ਲੈ ਕੇ ਰਵਾਨਾ ਹੋ ਰਹੇ ਹਾਂ ਸਰਦਾਰ ਕਰਨ ਕਰਨਵੀਰ ਸਿੰਘ ਬੁਰਜ ਦੀ ਫਾਈਲ ਨੋਮੀਨੇਸ਼ਨ ਕਰਨ ਵਾਸਤੇ। ਤੇ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਵਿਰੋਧੀ ਧਿਰ ਦੇ ਨੇਤਾ, ਤੇ ਸਰਦਾਰ ਗੁਰਵਿੰਦਰ ਸਿੰਘ ਜੀ ਸੰਗਰ, ਉਹਨਾਂ ਦੀ ਰਹਿਨਮਾਈ ਹੋ ਹੇਠ ਅੱਜ ਵੱਡਾ ਕਾਫਲੇ ਦੇ ਨਾਲ ਤਰਨਤਾਰਨ ਸਾਹਿਬ ਕਰਨਵੀਰ ਸਿੰਘ ਜੀ ਬੁਰਜ ਸਾਹਿਬ, ਉਹਨਾਂ ਦੇ ਅੱਜ ਜੋ ਕਾਗਜ਼ ਦਾਖਲ ਹੋਣੇ ਆ, ਉਹਨਾਂ ਦੇ ਨਾਲ ਭਰਵਾਂ ਹੁੰਗਾਰਾ ਦੇਣ ਜਾ ਰਹੇ ਆ। ਅੱਠ ਤੇ ਚਾਰ ਪਲੱਸ ਚਾਰ, ਬਾਰਾਂ ਬੱਸਾਂ ਅਸੀਂ ਭਰ ਕੇ ਪਿੰਡਾਂ ਦੇ ਵਿੱਚੋਂ ਰਵਾਨਾ ਹੋ ਰਹੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਵ- ਵਿਰੋਧੀ ਧਿਰ ਦੇ ਨੇਤਾ ਜੀ, ਉਹਨਾਂ ਦੀ ਰਹਿਨਮਾਈ ਹੇਠ ਵੀਰ ਗੁਰਵਿੰਦਰ ਸਿੰਘ ਸੰਗਰ ਜੀ ਆਪਣਾ ਦਸ ਤੋਂ ਬਾਰਾਂ ਗੱਡੀਆਂ ਦਾ ਕਾਫਲਾ ਜਿਹੜਾ ਵਾ, ਚੌਦਾਂ ਪੰਦਰਾਂ ਕਾਰਾਂ ਵਾ ਸਾਡੇ ਨਾਲ, ਉਹ ਕਾਫਲਾ ਲੈ ਕੇ ਸਰਦਾਰ ਬੁਰਜ ਸਾਹਿਬ ਦੀ ਜੋ ਅੱਜ ਪੇਪਰ ਨੋਮੀਨੇਸ਼ਨ ਕਰਨੇ ਆ, ਉਹਦੇ ਵਾਸਤੇ ਅਸੀਂ ਜਾ ਰਹੇ ਆ ਜੀ।
ਸੋਨੂ ਬਾਜਵਾ। ਤਰਨਤਾਰਨ ਸਾਡੀ ਇਲੈਕਸ਼ਨ ਬਾਈ ਇਲੈਕਸ਼ਨ ਚੱਲ ਰਹੀ ਆ, ਠੀਕ ਹੈ ਜੀ। ਉੱਥੋਂ ਸਾਡੇ ਕੈਂਡੀਡੇਟ ਬੜੇ ਕਰਨਵੀਰ ਸਿੰਘ ਬੁਰਜ ਜੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਹੇਠ ਤਕਰੀਬਨ ਇੱਥੋਂ ਪੰਦਰਾਂ ਵੀਹ ਬੱਸਾਂ ਦਾ ਕਾਫਲਾ ਜਾ ਰਿਹਾ ਜੀ ਉੱਥੇ। ਤੇ ਅਸੀਂ ਸਾਰੇ ਬੰਦੇ ਇਹੀ ਕਾਮਨਾ ਕਰਦੇ ਵੀ ਵੱਡੀ ਜੀ ਲੀਡ ਤੇ ਸਾਡਾ ਕੈਂਡੀਡੇਟ ਜਿੱਤਣਗੇ ਜੀ।